Sarbjit sangrurvi ਦੀ ਕਵਿਤਾ। ਨਹੀਂ ਰਹਿੰਦਾ ਹੁਣ ਕੁਝ ਯਾਦ ਮੈਨੂੰ, ਕੁਝ ਯਾਦ ਮੈਨੂੰ। ਨਹੀਂ ਰਹਿੰਦਾ ਹੁਣ ਕੁਝ ਯਾਦ ਮੈਨੂੰ, ਕੁਝ ਯਾਦ ਮੈਨੂੰ। ਸਿਰਫ ਤੇਰਾ ਹੀ ਖਿਆਲ ਰਹਿੰਦਾ ਏ, ਸਿਰਫ ਤੇਰਾ ਹੀ ਖਿਆਲ ਰਹਿੰਦਾ ਏ। ਬੈਠੇ ਪਾਲੀ ਪਿਆਰ ਤੇਰੇ ਲਈ, ਬੈਠੇ ਪਾਲੀ ਪਿਆਰ ਤੇਰੇ ਲਈ, ਤੇਰੇ ਲਈ ਸਾਰੀ ਦੁਨੀਆ ਵਿਸਾਰਤੀ, ਤੇਰੇ ਲਈ ਸਾਰੀ ਦੁਨੀਆ ਵਿਸਾਰਤੀ, ਹਾਂ ਸਾਰੀ ਦੁਨੀਆ ਵਿਸਾਰਤੀ, ਹਾਂ ਹਰ ਖੁਆਇਸ਼ ਆਪਣੀ ਮਾਰਤੀ। ਅਸੀਂ ਕਮਲੇ ਹਾਂ, ਹਾਂ ਅਸੀਂ ਕਮਲੇ ਹਾਂ, ਅਸੀਂ ਕਮਲੇ ਹਾਂ, ਹਾਂ ਅਸੀਂ ਕਮਲੇ ਹਾਂ। ਤੇਰੇ ਪਿੱਛੇ ਅਸੀਂ ਆਪਣੀ ਹਰ ਖੁਆਇਸ਼ ਹੀ ਮਾਰਤੀ, ਤੇਰੀ ਖਾਤਰ ਅਸੀਂ ਆਪਣੀ ਹਰ ਖੁਆਇਸ਼ ਹੀ ਮਾਰਤੀ। ਅਸੀਂ ਕਮਲੇ ਹਾਂ, ਹਾਂ ਅਸੀਂ।